ਦੇਖੋ ਜੋ ਅੱਜ ਸਾਹ ਸੁਪਰੀ ਸਿੰਘ ਬਾਦਲ ਦੇ ਉੱਪਰ ਹਮਲਾ ਹੋਇਆ ਉਹ ਬੇहद ਨਿੰਦਣਯੋਗ ਹੈ ਔਰ ਮੈਂ ਸਮਝਦਾ ਕਿ ਇਹ ਅੱਜ ਜੋ ਇੱਕ ਬਹੁਤ ਵੱਡੀ ਘਟਨਾ ਹੋਣੋ ਬਚੀ ਹੈ ਉਹਦੀ ਸ਼ਲਾਘਾ ਕਰਨੀ ਚਾਹੂਗਾ ਅੱਜ ਪੰਜਾਬ ਸਰਕਾਰ ਦੀ ਪੰਜਾਬ ਸਰਕਾਰ ਦੇ ਪੁਲਿਸ ਵਿਭਾਗ ਦੀ ਪੁਲਿਸ ਵਿਭਾਗ ਦੇ ਉਹਨਾਂ ਮੁਲਾਜ਼ਮਾਂ ਦੀ ਕਿ ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਉਸ ਆ ਵਿਅਕਤੀ ਨੂੰ ਕਾਬੂ ਕੀਤਾ ਜਿਨੇ ਸਸ ਵੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾਈ ਔਰ ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡਾ ਘਟਨਾ ਜਿਹੜੀ ਉਤੋਂ ਬਚਾਇਆ ਜਿਹੜਾ ਹੋ ਗਿਆ ਮੈਂ ਪੰਜਾਬ ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਜਿੱਥੇ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਸ਼ਲਾਘਾ ਕਰਦਾ ਉੱਥੇ ਹੀ ਇਹ ਗੱਲ ਅਸੀਂ ਦੌਰਾਨ ਹੈ ਕਿ ਕਿਸੇ ਵੀ ਵਿਅਕਤੀ ਨੂੰ ਜੋ ਵੀ ਕੋਈ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਉਹਨੂੰ ਕਿਸੇ ਵੀ ਪੱਖੋਂ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ ਸੋ ਇੱਕ ਵਾਰ ਫੇਰ ਤੋਂ ਪੰਜਾਬ ਪੁਲਿਸ ਦੀ ਛਲਾਗਾ ਕਰਦੇ ਆਂ ਔਰ ਇਹੋ ਜੀਆਂ ਕਨੌਣੀਆਂ ਹਰਕਤਾਂ ਕਾਰਵਾਈਆਂ ਕਰਨ ਵਾਲਿਆਂ ਨੂੰ ਸਖਤ ਚੇਤਾਵਨੀ ਦਿੰਦੇ ਆ ਕਿ ਉਹਨਾਂ ਕਾਰਵਾਈਆਂ ਬਾਰੇ ਸੋਚਣ ਵੀ ਨਾ ਉਹ ਵਿਅਕਤੀ ਜਿਹੜਾ ਕਿ ਪਹਿਲਾਂ ਵੀ ਕਈ ਕਟਨਾਵਾਂ ਦੇ ਵਿੱਚ ਕਈ ਕੇਸਾਂ ਦੇ ਵਿੱਚ ਨਰੈਣ ਸਿੰਘ ਚੌੜਾ ਜੋ ਅ ਅੱਜ ਦੀ ਇਸ ਕਾਰਵਾਈ ਦੇ ਵਿੱਚ ਸ਼ਮੂਲੀਅਤ ਸੀਗੀ ਜਿਸ ਦੀ ਪਹਿਲਾਂ ਵੀ ਕਈ ਕੇਸਾਂ ਦੇ ਵਿੱਚ ਸੀਗਾ ਪਰ ਪੰਜਾਬ ਸਰਕਾਰ ਦੀ ਹਦਾਇਤਾਂ ਉੱਪਰ ਔਰ ਮਾਨ ਸਾਹਿਬ ਦੀ ਹਦਾਇਤਾਂ ਉੱਪਰ ਪੰਜਾਬ ਪੁਲਿਸ ਪਹਿਲਾਂ ਹੀ ਬੜੀ ਅਲਰਟ ਸੀ ਕਈ ਦਿਨਾਂ ਤੋਂ तकरीबन 200 ਦੇ ਕਰੀਬ ਉੱਥੇ ਮੁਲਾਜ਼ਮ ਨੇ ਜਿਹੜੇ ਉਹ ਸਿਵਲ ਦੇ ਵਿੱਚ ਡਿਪਲੋਏ ਕੀਤੇ ਗਏ ਸੀਗੇ ਤਾਂ ਕਿ ਇਹੋ ਜਿਹੇ ਵਿਅਕਤੀਆਂ 'ਤੇ ਨਜ਼ਰ ਰੱਖੀ ਜਾ ਸਕੇ ਔਰ ਮੈਂ ਸਮਝਦਾ ਕਿ ਕਿਉਂਕਿ ਦਰਬਾਰ ਸਾਹਿਬ ਇਹੋ ਜੀ ਪਵਿੱਤਰ ਸਥਾਨ ਹੈ ਕਿ ਜਿੱਥੇ ਨਾ ਤਾਂ ਫ੍ਰਿਸਕਿੰਗ ਹੋ ਸਕਦੀ ਹੈ ਨਾ ਤਾਂ ਚੈਕਿੰਗ ਹੋ ਸਕਦੀ ਹੈ ਸ਼ਰਧਾ ਲੋਆਂ ਦੀ ਅੰਦਰ ਆਉਣ ਲੱਗਿਆ ਔਰ ਨਾ ਹੀ ਵਰਦੀ ਦੇ ਵਿੱਚ ਕੌਪਸ ਦੇ ਜਿਹੜੇ ਉਹ ਡਿਪਲੋਏ ਹੋ ਸਕਦੇ ਨੇ ਸੋ ਇਸੇ ਵਜ੍ਹਾ ਕਰਕੇ ਤਕਰੀਬਨ 200 ਦੇ ਵੀ ਕਰੀਬ ਮੁਲਾਜ਼ਮ ਉਥੇ ਸਸ ਸੁਖਵੀਰ ਸਿੰਘ ਬਾਦਲ ਤੇ ਬਾਕੀ ਲੀਡਰਾਂ ਦੀ ਸੁਰੱਖਿਆ ਦੇ ਵਿੱਚ ਡਿਪਲੋਏਡ ਸੀਗੇ ਤੇ ਉਹਨਾਂ ਨੇ ਇਸ ਵਿਅਕਤੀ ਨੂੰ ਪਹਿਲਾਂ ਨੋਟਿਸ ਕੀਤਾ ਔਰ ਉਹਦਾ ਪਿੱਛਾ ਕੀਤਾ ਔਰ ਜਦੋਂ ਹੀ ਉਹਨੇ ਕੋਈ ਹਰਕਤ ਇਹ ਕਰਨੀ ਚਾਹੀ ਤੇ 2-3 ਸਾਡੇ ਮਜਾਮਵਾਜ਼ ਪੰਜਾਬ ਪੁਲਿਸ ਦੇ ਮੁਲਾਜ਼ਮਾ ਨੇ ਉਹਨੂੰ ਕਾਬੂ ਕੀਤਾ ਔਰ ਸਖਤੋ ਸਖਤ ਕਾਰਵਾਈ ਹੈ ਜਿਹੜੀ ਇਹੋ ਜਿਹੇ ਵਿਅਕਤੀ ਦੇ ਖਿਲਾਫ ਕੀਤੀ ਜਾਏਗੀ ਸਰ ਇਹਦੇ ਵਿੱਚ ਕਹਿ ਰਹੇ ਨੇ ਕਿ ਸੀਬੀਆਈ ਜਾਂ ਜੁਡੀਸ਼ੀਰੀ ਜਾਂਚ ਹੋਵੇ ਤੁਸੀਂ ਦੇਖਦੇ ਹੋ ਵੀ ਹੋਣੀ ਚਾਹੀਦੀ ਹੈ ਜਾਂ ਨਹੀਂ ਸਭ ਤੋਂ ਤੌਰ ਤੇ ਆ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ ਸੱਜਪ ਸਿੰਘ ਬਾਦਲ ਅਕਾਲੀ ਦਲ ਕੁਝ ਵੀ ਡਿਮਾਂਡ ਕਰ ਸਕਦੇ ਸਾਨੂੰ ਉਸ ਵਿੱਚ ਕੋਈ ਦਿੱਕਤ ਨਹੀਂ ਹੈ ਪਰ ਮੈਂ ਸਮਝਦਾ ਕਿ ਜੁਡੀਸ਼ੀਅਲ ਜਾਂ ਸੀਬੀਏ ਜਾਂਚ ਦੀ ਤਾਂ ਉੱਥੇ ਲੋੜ ਹੈ ਜਿੱਥੇ ਕੋਈ ਐਮਬਿਗਿਟੀ ਹੋਵੇ ਜਿੱਥੇ ਕੋਈ ਕਲੈਰਿਟੀ ਨਾ ਹੋਵੇ ਜਿੱਥੇ ਕੋਈ ਤੱਥ ਸਾਹਮਣੇ ਕਲੀਅਰ ਪੇਸ਼ ਨਾ ਹੋ ਸਕਣ ਹੁਣ ਇਸ ਕੇਸ ਦੇ ਵਿੱਚ ਇੱਕ ਬੰਦੇ ਨੇ ਆ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਸੁਭੀਤ ਸਿੰਘ ਬਾਦਲ ਦੇ ਉੱਪਰ ਨਾਲ ਦੀ ਨਾਲ ਪੰਜਾਬ ਪੁਲਿਸ ਨੇ ਮੌਕੇ ਤੇ ਉਹਨੂੰ ਫੜ ਲਿਆ ਵੀਡੀਓ ਫੁਟੇਜ ਨੇ ਜਿਹੜੀ ਉਹ ਸਾਹਮਣੇ ਆ ਚੁੱਕੀ ਹੈ ਬੰਦਾ ਵੀ ਕਾਬੂ ਹੈ ਤੇ ਉਹ ਪਿਸਤੌਲ ਵੀ ਕਾਬੂ ਹੈ ਜਿਸ ਤੋਂ ਉਹਨੇ ਗੋਲੀ ਚਲਾਈ ਸੋ ਇਹਦੇ ਵਿੱਚ ਮੇਰੇ ਖਿਆਲ ਚ ਐਮਬਿਗਿਟੀ ਵਾਲਾ ਕੋਈ ਦੋ ਸ਼ੰਕਿਆ ਵਾਲਾ ਕੋਈ ਕੋਈ ਰਹਿ ਨਹੀਂ ਜਾਂਦਾ ਮਸਲਾ ਫਿਰ ਵੀ ਜੋ ਡਿਮਾਂਡ ਕਰਨੀ ਚਾਹੁੰਦੇ ਨੇ ਤੇ ਅਕਾਲੀ ਦਲ ਦਾ ਰਾਈਟ ਹੈ ਕਿ ਉਹ ਜੋ ਮਰਜ਼ੀ ਇਨਕੁਆਇਰੀ ਡਿਮਾਂਡ ਕਰਨਾ ਠੀਕ ਠੀਕ ਆ ਥੋੜਾ ਸਭ ਅਜ ਲਗਦਾ ਪਰ ਇਹ ਵੀ ਡਿਮਾਂਡ ਕੀਤੀ ਜਰੀ ਵੀ ਉਹ ਅੰਦਰ ਕਿਵੇਂ ਪਹੁੰਚ ਗਿਆ ਜਦੋਂ ਪਹਿਲਾਂ ਤਾਂ ਇਹ ਪਤਾ ਸੀਗਾ ਸੋ ਅਫੀਸ਼ਰਸ ਨੂੰ ਪੁਲਿਸ ਸੀਨੀਅਰ ਅਫੀਸ਼ਰਸ ਨੂੰ ਪਤਾ ਸੀਗਾ ਏਸੀਪੀ ਨੇ ਬੋਲਾ ਇੱਕ ਦਿਨ ਪਹਿਲਾਂ ਵੀ ਦੇਖੀ ਹੋ ਰਹੀ ਸੀ ਕੋਈ ਮਰਿਆ ਸੀ ਨਹੀਂ ਤੁਸੀਂ ਸਹੀ ਸਵਾਲ ਲਗਦਾ ਦੇਖੋ ਇਸ ਤਰ੍ਹਾਂ ਹੈ ਕਿ ਤੁਸੀਂ ਦਰਬਾਰ ਸਾਹਿਬ ਕਿਸੇ ਨੂੰ ਵੀ ਜਾਣੋ ਰੋਕ ਸਕਦੇ ਹੋ ਜੇ ਰੋਕਣ ਲਈ ਉੱਥੇ ਕੋਈ ਦੋ ਮੁਲਾਜ਼ਮ ਪੁਲਿਸ ਦੇ ਉਹਨੂੰ ਰੋਕਦੇ ਤੇ ਫੇਰ ਗੱਲ ਇਹ ਆਉਣੀ ਸੀਗੀ ਕਿ ਸੰਧਾਲੂਆਂ ਨੂੰ ਰੋਕਣ ਰੋਕ ਰਹੀ ਹੈ ਪੰਜਾਬ ਪੁਲਿਸ ਸੋ ਉਸ ਚੀਜ਼ ਤੋਂ ਵੀ ਬਚਣਾ ਸੀਗਾ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਇਹ ਜੀ ਪਵਿੱਤਰ ਸਥਾਨ ਦੇ ਉੱਪਰ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਹਾਂ ਡੈਫੀਨਿਟਲੀ ਸਰਕਾਰ ਔਰ ਪੁਲਿਸ ਨੇ ਖਾਸ ਤੌਰ ਤੇ ਜਿਸ ਮੁਸਤੈਦੀ ਦੇ ਨਾਲ ਕੰਮ ਕੀਤਾ ਕਿ ਸਿਵਲ ਦੇ ਵਿੱਚ ਮੁਲਾਜ਼ਮਾਂ ਦੀ ਡਿਪਲੋਇਮੈਂਟ ਹੋਈ ਫੇਰ ਕੋਈ ਸ਼ਰਾਰਤੀ ਜਾਂ ਮਾੜਾ ਅਨਸਰ ਜਾਂ ਬੁਰੇ ਕੈਰੇਕਟਰ ਵਾਲਾ ਜਾਂ ਕੋਈ ਇਹ ਜਹਾ ਹਾਰਡਲਾਈਨਰ ਵਿਅਕਤੀ ਕੋਈ ਉੱਥੇ ਕਾਰਵਾਈ ਨਾ ਕਰੇ ਜੇ ਉਹ ਕਿਸੇ ਦੀ ਨਿਸ਼ਾਨਦੇਹੀ ਹੁੰਦੀ ਸੀਗੀ ਤੇ ਉਹਨੂੰ ਫਾਲੋਅ ਅਪ ਕੀਤਾ ਗਿਆ ਤੇ ਇਹ ਵੀ ਉਸੇ ਦਾ ਹੀ ਨਤੀਜਾ ਹੈ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅਹ ਉਹ ਜੇ ਪਵਿੱਤਰ ਸਾਨ ਦਰਬਾਰ ਸਾਹਿਬ ਦੇ ਕੀ ਆ ਕਿਸੇ ਵੀ ਧਾਰਮਿਕ ਸਥਾਨ ਦੇ ਉੱਪਰ ਜੇ ਪੁਲਿਸ ਰੋਕਣ ਦੀ ਕਿਸੇ ਨੂੰ ਕੋਸ਼ਿਸ਼ ਕਰੋਗੀ ਤੇ ਉਹ ਇੱਕ ਫਿਰ ਮੀਡੀਆ ਨੇ ਤੇ ਆਪੋਜੀਸ਼ਨ ਨੇ ਇੱਕ ਨਵਾਂ ਹਉ ਆ ਜਿਹੜਾ ਨਵੀਂ ਸਟੋਰੀ ਹੈ ਜਿਹੜੀ ਨਵਾਂ ਹੱਲਾ ਜਿਹੜਾ ਉਹ ਕਰ ਦੇਣਾ ਸੀਗਾ ਸੋ ਮੈਂ ਸਮਝਦਾ ਕਿ ਵਿਦਨ ਰਿਸਟ੍ਰਿਕਸ਼ਨਸ ਜਿਹੋ ਜਿਹੇ ਹਾਲਾਤ ਸੀਗੇ ਜਾਂ ਅਗਲੇ ਦਿਨਾਂ ਤੱਕ ਜਦੋਂ ਤੱਕ ਇਹਨਾਂ ਲੀਡਰਸ ਦੀਆਂ ਨੂੰ ਜਿਹੜੀ ਤਨਖਾਹ ਲੱਗੀ ਆ ਤੱਕ ਸਭ ਵੱਲੋਂ ਉਹਦੇ ਵਾਸਤੇ ਬੜੀ ਪੈਕਿਊਲਰ ਸਿਚੁਏਸ਼ਨ ਹੈ ਵੀ ਤੁਸੀਂ ਪਬਲਿਕ ਦੇ ਵਿੱਚ ਸੇਵਾ ਨਿਭਾਉਣੀ ਹੈ ਤੇ ਪਬਲਿਕ ਦੇ ਵਿੱਚ ਮੌਜੂਦ ਹੋ ਤੁਸੀਂ ਤੇ ਪਬਲਿਕ ਦੀ ਤੁਸੀਂ ਚੈਕਿੰਗ ਵੀ ਨਹੀਂ ਕਰ ਸਕਦੇਗੇ ਬਹੁਤ ਵੱਡਾ ਚੈਲੇਂਜ ਹੈ ਪੰਜਾਬ ਸਰਕਾਰ ਦੇ ਲਈ ਔਰ ਪੰਜਾਬ ਪੁਲਿਸ ਦੇ ਲਈ ਪਰ ਫਿਰ ਵੀ ਕਿਉਂਕਿ ਪੰਜਾਬ ਪੁਲਿਸ ਬੜੀ ਮੁਸਤੈਦ ਹੈ ਸਰਕਾਰ ਦੀ ਔਰ ਮਾਨਯੋਗ ਸੀਐਮ ਸਾਹਿਬ ਦੀ ਬੜੀ ਕਲੀਅਰ ਹਦਾਇਤਾਂ ਨੇ ਪੁਲਿਸ ਨੂੰ ਸੋ ਇਹ ਜੀ ਸਿਚੁਏਸ਼ਨ ਦੇ ਵਿੱਚ ਏਡੀ ਵੱਡੀ ਕਾਰਵਾਈ ਨੂੰ ਉਹ ਨੂੰ ਨੂੰ ਬੇਨਕਾਬ ਕਰਨਾ ਉਹਨੂੰ ਫੇਲ ਕਰਨਾ ਇਹ ਪੰਜਾਬ ਪੁਲਿਸ ਦੀ ਬਹੁਤ ਵੱਡੀ ਮੈਂ ਸਮਝਦਾ ਕਿ ਉਪਲਬਧੀ ਹੈ ਇੱਕ ਲਿੰਕ ਭੇਜਿਆ ਆ ਰਿਹਾ ਹੈ ਨਰਿੰਦਰ ਸਿੰਘ ਚੋੜਾ ਜੋ ਹੈ ਜਿਹੜੇ ਜਿਹੜੇ ਭਰਾ ਹੈ ਉਹਦਾ ਉਹਨਾਂ ਦਾ ਲਿੰਕ ਸੁਖਿੰਦਰ ਨਰਿੰਦਰ ਸਿੰਘ ਚੋੜਾ ਜਿਹੜੇ ਉਹ ਰੋਪੀ ਨੇ ਉਹਨਾਂ ਦੇ ਭਰਾ ਜਿਹੜਾ ਉਹਦਾ ਲਿੰਕ ਸੁਖਿੰਦਰ ਸਿੰਘ ਰੰਧਾਵਾ ਨਾਲ ਸਾਬਕਾ ਕੈਬਨਟ ਮਿਨਿਸਟਰ ਸਾਬਕਾ ਮੁਖੀ ਉਹਨਾਂ ਨਾਲ ਇਹ ਲਿੰਕ ਦੱਸਿਆ ਜਾ ਰਿਹਾ ਹੈ ਕਿ ਉਹਦਾ ਭਰਾ ਦਾ ਜਿਹੜਾ ਹੈਗਾ ਮਾਰਕੀਟ ਕਮੇਟੀ ਦੇ ਚੇਅਰਮੈਨ ਹੈ ਤਾਂ ਇਸ ਲਿੰਕ ਦੀ ਵੀ ਜਾਂਚ ਕੀਤੀ ਜਾਏਗੀ ਨਹੀਂ ਦੇਖੋ ਕੋਈ ਵੀ ਲਿੰਕ ਜਿਹੜਾ ਕੋਈ ਵੀ ਐਂਗਲ ਕੋਈ ਵੀ ਪਰਸਪੈਕਟਿਵ ਕੋਈ ਵੀ ਕਿਸੇ ਪੱਖੋਂ ਵੀ ਇਹ ਲੱਗੂਗਾ ਕਿ ਇਸ ਵਿਅਕਤੀ ਦੇ ਕਿਸੇ ਵੀ ਵਿਅਕਤੀ ਦੇ ਨਾਲ ਚਾਹੇ ਉਹ ਕੋ ਵੱਡਾ ਚਾਹੇ ਕੋਈ ਛੋਟਾ ਚਾਹੇ ਪੋਲਿਟੀਕਲ ਹੈ ਨਾਨ ਪੋਲਿਟੀਕਲ ਹੈ ਜੋ ਵੀ ਹੈ ਜੇ ਕੋਈ ਲੱਗੂਗਾ ਉਹਦੇ ਬਾਰੇ ਪੰਜਾਬ ਪੁਲਿਸ ਬੜੀ ਬਾਰੀਕੀ ਦੇ ਵਿੱਚ ਜਾਂਚ ਕਰੇਗੀ ਪਰ ਮੈਂ ਡੈਫੀਨਿਟਲੀ ਕਿਉਂਕਿ ਇਹ ਜਾਂਚ ਦਾ ਵਿਸ਼ਾ ਹੈ ਉਹਦੇ ਬਾਰੇ ਮੇਰਾ ਹੁਣ ਵੀ ਇਸ ਸਟੇਜ ਉੱਪਰ ਕੁਝ ਵੀ ਕਹਿਣਾ ਐਪਰੋਪ੍ਰੀਏਟ ਨਹੀਂ ਹੋਗਾ ਸਹੀ ਨਹੀਂ ਹੋਊਗਾ ਅਮਨਜੀਤ ਸਵੇਰ ਦਾ ਇਹਨੂੰ ਅਰੈਸਟ ਕੀਤਾ ਹੋਇਆ ਚੋੜੇ ਨੇ ਤਾਂ ਫੜ ਲਿਆ ਇਸ ਸਾਜਿਸ਼ ਦੇ ਪਿੱਛੇ ਕੋਈ ਹੋਰ ਵੀ ਬੰਦਾ ਸ਼ਾਮਲ ਕੋਈ ਨਹੀਂ ਦੇਖੋ ਜੇ ਇਹ ਅੰਡਰ ਇਨਵੈਸਟੀਗੇਸ਼ਨ ਹੈ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ ਮੈਂ ਸਮਝਦਾ ਕਿ ਇੱਕ ਵਿਅਕਤੀ ਕੀ ਜਿੰਨੇ ਵੀ ਵਿਅਕਤੀ ਜੇ ਕੋਈ ਵਿਅਕਤੀ ਨਾਲ ਇਨਵੋਲਡ ਹੋਇਆ ਜੇ ਕੋਈ ਲਿੰਕ ਸਟੈਬਲਿਸ਼ ਹੁੰਦਾ ਹੋਇਆ ਤੇ ਪੰਜਾਬ ਪੁਲਿਸ ਇੰਨੀ ਕੰਪੀਟੈਂਟ ਹੈ ਕਿ ਉਹ ਉਹਨਾਂ ਸਾਰੇ ਲਿੰਕਸ ਨੂੰ ਸਟੈਬਲਿਸ਼ ਕਰਕੇ ਉਹਨਾਂ ਦੀ ਤਹ ਤੱਕ ਜਾ ਕੇ ਜਿਹੜਾ ਵੀ چاہے ਕੋਈ ਚਾਹੇ ਕੋਈ ਛੋਟੇ ਤੋਂ ਛੋਟੇ ਦੋਸ਼ ਦਾ ਵੀ ਭਾਗੀਦਾਰ ਹੋਇਆ ਉਹਨੂੰ ਫੜਿਆ ਜਾਏਗਾ ਤੇ ਉਹਨੂੰ ਬੰਦ ਦੀ ਸਜ਼ਾ ਜਿਹੜੀ ਦਿੱਤੀ ਜਾਏਗੀ ਠੀਕ ਹੈ ਹਿੰਦੀ ਕਰ ਹਿੰਦੀ ਵਿੱਚ ਕਰ ਹਿੰਦੀ ਜਗਾ ਸਿੰਗਲ ਕਰ ਕਰੀ ਉਹਨੂੰ ਸਿੰਗਲ ਕਰ ਸਿੰਗਲ ਕਰ ਕਰੇ ਹਿੰਦੀ ਕਰ ਨਹੀਂ ਉਹ ਉੱਚੇ ਰੱਖ ਲਓ ਰੋਲ ਇਹ ਅਮ ਜੀ ਜੋ ਯਾਜ ਘਾਰੀ ਵਿੱਚ ਰੱਖੇ ਰੱਖੇ ਹਾਂ ਹਾਂ ਹਿੰਦੀ ਇੰਦੀ ਵੀ ਕਰ ਦਿਓ ਤਾਂ نیچے ਰੱਖੋ ਹਾਂ نیچے ਰੱਖ ਲਓ ਹਾਂ ਇੱਥੇ ਰੱਖ ਲਓ